ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਛੰਤ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਹਰਿ ਚਰਨ ਕਮਲ ਮਨ ਬੇਧਿਆ ਕਿਛ ਆਨ ਨਾ ਮੀਠਾ ਰਾਮ ਰਾਜੇ। ਮਿਲ ਸਤ ਸੰਗਤ ਆਰਾਧਿਆ ਹਰਿ ਘਟ ਕਟੇ ਡੀਠਾ ਰਾਮ ਰਾਜੇ। ਹਰਿ ਚਰਨ ਕਮਲ ਮਨ ਬੇਧਿਆ ਕਿਛ ਆਨ ਨਾ ਮੀਠਾ ਰਾਮ ਰਾਜੇ। ਮਿਲ ਸੰਤ ਸੰਗਤ ਆਰਾਧਿਆ ਹਰਿ ਘਟ ਕਟੇ ਡੀਠਾ ਰਾਮ ਰਾਜੇ। ਹਰਿ ਘਟ ਕਟੇ ਡੀਠਾ ਅੰਮ੍ਰਿਤੋ ਵੂਠਾ ਜਨਮ ਮਰਨ ਦੁਖ ਨਾਠੇ। ਗੁਣ ਨਿਧ ਗਾਇਆ ਸਭ ਦੂਖ ਮਿਟਾਇਆ ਹਉਮੈ ਬਿਨਸੀ ਗਾਠੇ। ਪ੍ਰਿਉ ਸਹਜ ਸੁਭਾਈ ਛੋਡ ਨਾ ਜਾਈ ਮਨ ਲਾਗਾ ਰੰਗ ਮਜੀਠਾ। ਹਰਿ ਨਾਨਕ ਬੇਧੇ ਚਰਨ ਕਮਲ ਕਿਛ ਆਨ ਨਾ ਮੀਠਾ। ਜਿਉ ਰਾਤੀ ਜਲ ਮਾਛਲੀ ਤਿਉ ਰਾਮ ਰਸ ਮਾਤੇ ਰਾਮ ਰਾਜੇ। ਗੁਰ ਪੂਰੈ ਉਪਦੇਸਿਆ ਜੀਵਨ ਗਤ ਪਾਤੇ ਰਾਮ ਰਾਜੇ। ਜੀਵਨ ਗਤ ਸੁਆਮੀ ਅੰਤਰ ਜਾਮੀ ਆਪ ਲੀਏ ਲੜ ਲਾਏ। ਹਰਿ ਰਤਨ ਪਦਾਰਥੋ ਪ੍ਰਗਟੋ ਪੂਰਨੋ ਛੋਡ ਨਾ ਕਤਹੂ ਜਾਏ। ਪ੍ਰਭ ਸੁਘਰ ਸਰੂਪ ਸੁਜਾਨ ਸੁਆਮੀ ਤਾਂ ਕੀ ਮਿਟੇ ਨਾ ਦਾਤੇ।
ਜਲ ਸੰਗ ਰਾਤੀ ਮਾਛਲੀ ਨਾਨਕ ਹਰਿ ਮਾਤੇ। ਚਾਤ੍ਰਿਕ ਜਾਚੇ ਬੂੰਦ ਜਿਉ ਹਰ ਪ੍ਰਾਣ ਆਧਾਰਾ ਰਾਮ ਰਾਜੇ। ਮਾਲ ਖਜ਼ੀਨਾ ਸੁਤ ਭਰਾਤ ਮੀਤ ਸਭਹੂ ਤੇ ਪਿਆਰਾ ਰਾਮ ਰਾਜੇ। ਸਭਹੂ ਤੇ ਪਿਆਰਾ ਪੁਰਖ ਨਿਰਾਰਾ ਤਾਂ ਕੀ ਗਤ ਨਹੀਂ ਜਾਣੀਐ। ਹਰ ਸਾਸ ਗਿਰਾਸ ਨਾ ਬਿਸਰੈ ਕਬਹੂ ਗੁਰ ਸ਼ਬਦੀ ਰੰਗ ਮਾਣੀਐ। ਪ੍ਰਭ ਪੁਰਖ ਜਗ ਜੀਵਨੋ ਸੰਤ ਰਸ ਪੀਵਨੋ ਜਪ ਭਰਮ ਮੋਹ ਦੁਖ ਢਾਰਾ। ਚਾਤ੍ਰਿਕ ਚਾਚੇ ਬੂੰਦ ਜਿਉ ਨਾਨਕ ਹਰ ਪਿਆਰਾ। ਮਿਲੇ ਨਰਾਇਣ ਆਪਣੇ ਮਨੋਰਥੋਂ ਪੂਰਾ ਰਾਮ ਰਾਜੇ। ਢਾਡੀ ਭੀਤ ਭਰਮ ਕੀ ਭੇਟਤ ਗੁਰ ਸੂਰਾ ਰਾਮ ਰਾਜੇ। ਪੂਰਨ ਗੁਰੂ ਪਾਏ ਪੁਰਬ ਲਿਖਾਏ ਸਭ ਨਿਧ ਦੀਨ ਦਿਆਲਾ। ਆਦ ਮਦ ਅੰਤ ਪ੍ਰਭ ਸੋਈ ਸੁੰਦਰ ਗੁਰੂ ਗੋਪਾਲਾ। ਸੁਖ ਸਹਿਜ ਆਨੰਦ ਕਨੇਰੇ ਪਤਿਤ ਪਾਵਨ ਸਾਧੂ ਧੂਰਾ। ਹਰ ਮਿਲੇ ਨਰਾਇਣ ਨਾਨਕਾ ਮਾਨੋਰਥੋ ਪੂਰਾ। ਸੁਖ ਸਹਿਜ ਆਨੰਦ ਕਨੇਰੇ ਪਤਿਤ ਪਾਵਨ ਸਾਧੂ ਧੂਰਾ। ਹਰ ਮਿਲੇ ਨਰਾਇਣ ਨਾਨਕਾ ਮਾਨੋਰਥੋ ਪੂਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਛੰਤ ਮਹੱਲਾ ਪੰਜਵਾਂ, ਘਰ ਚੌਥਾ। ਇੱਕ ਓੰਕਾਰ ਸਤਿਗੁਰੂ ਪ੍ਰਸਾਦਿ। ਹਰਿ ਚਰਨ ਕਮਲ ਮਨ ਬੇਧਿਆ ਕਿਛ ਆਨ ਨ ਮੀਠਾ ਰਾਮ ਰਾਜੇ। ਮਿਲ ਸੰਤ ਸੰਗਤ ਆਰਾਧਿਆ ਹਰਿ ਘਟ ਘਟੇ ਡੀਠਾ ਰਾਮ ਰਾਜੇ।